ਨਾ ਲਵੋ ਸਾਡੇ ਨਾਲ ਯਾਰ, ਪਲੀਜ਼ ਰਿਕੁਐਸਟ ਹੈ ਤੁਹਾਡੇ ਅੱਗੇ, ਐਦਾਂ ਪੰਗੇ ਨਾ ਲਵੋ, ਪੰਜਾਬੀਆਂ ਨਾਲ ਨਾ ਖੇਡੋ। ਇਹ ਕੌਮ ਨਹੀਂ ਜੇ ਹੈਗੀ ਜਿਹੜੀ ਬਖਸ਼ ਦੂਗੀ। ਸਰਕਾਰ ਨੂੰ ਇਸ ਤਰ੍ਹਾਂ ਦੇ ਕੰਮ ਪਹਿਲੇ ਹੀ ਆਪਣੀ ਤਿਆਰੀ, ਦੇਖੋ ਤੁਹਾਡੇ ਘਰ ਦੇ ਬੂਹੇ ਕਮਜ਼ੋਰ ਹੋਣਗੇ ਤੇ ਕੋਈ ਵੀ ਤੁਹਾਡੇ ਘਰ ਆ ਕੇ ਡਾਕਾ ਮਾਰ ਸਕਦਾ। ਪੋਲੀਟੀਕਲੀ ਇੱਕ ਅਲੱਗ ਦਾਇਰਾ ਚੱਲਦਾ ਰਿਹਾ, ਪੋਲਿਟਿਕਸ ਨੇ, ਪੋਲੀਟੀਸ਼ੀਅਨ ਨੇ ਪੋਲਿਟਿਕਸ ਕਰਨੀ ਹੁੰਦੀ ਹੈ, ਲੇਕਿਨ ਸਟੂਡੈਂਟਸ ਦੇ ਅੰਦਰ ਜਿਹੜਾ ਗੁੱਸਾ ਸੀ ਨਾ, ਉਹ ਆਪਣੇ ਚਰਮ ਸੀਮਾ ਤੇ ਸੀ। ਇਹ ਸਰਕਾਰਾਂ ਦੀ ਨਾਕਾਮੀ ਹੈ ਜਿਸ ਕਰਕੇ ਅੱਜ ਸੈਨੇਟ ਜਿਹੜੀ ਹੈ ਸਾਡੀ ਖਤਰੇ 'ਚ ਪਈ ਹੈ। ਯੂਨੀਵਰਸਿਟੀ ਦੇ ਅੰਦਰ ਸੈਨੇਟ ਨੂੰ ਆਪਣੇ ਕਬਜ਼ੇ 'ਚ ਲੈਣਾ, ਤਾਂ ਇਹ ਇੱਕ ਗਲਤ ਭਾਵਨਾ ਸੀ ਜਿਹਦੇ ਤੇ ਕੀ ਕਾਰਵਾਈ ਹੋਣੀ ਸੀ, ਔਰ ਕੇਂਦਰ ਸਰਕਾਰ ਨੇ ਜੋ ਨੋਟੀਫਿਕੇਸ਼ਨ ਰੱਦ ਕੀਤੀ, ਠੀਕ ਕੀਤੀ ਹੈ ਜੀ। ਪੰਜਾਬ ਇੱਕ ਕਲਚਰਲ ਵੈਲਿਊ ਸਟੇਟ ਹੈ। ਇੱਥੇ ਅੱਜ ਵੀ ਇੱਕ ਸੱਭਿਅਤਾ, ਕਲਚਰ ਜਿਹਨੂੰ ਅਸੀਂ ਕਹਿੰਦੇ ਹਾਂ, ਉਸ ਦੀ ਇੱਕ ਵੈਲਿਊਏਸ਼ਨ ਹੈਗੀ ਹੈ। ਉਸ ਵੈਲਿਊਏਸ਼ਨ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਕੇਂਦਰ ਸਰਕਾਰ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਪੰਜਾਬ ਦੇ ਲੋਕ ਬਹੁਤ, ਜਿਹਨੂੰ ਕਹਿੰਦੇ ਨਾ, ਦਿਲੋਂ ਪਿਆਰ ਕਰਨ ਵਾਲੇ ਲੋਕ ਨੇ, ਬੜੇ ਨਾ ਜਿਹਨੂੰ ਕਹਿੰਦੇ ਅਸੀਂ ਕਿ ਇੱਕ ਆਪਣੀ ਚੀਜ਼ ਨਾਲ ਬਹੁਤ ਪਿਆਰ ਕਰਦੇ ਨੇ। ਅੱਜ ਕੋਈ ਵੀ ਬੰਦਾ ਤੁਸੀਂ ਦੇਖੋ, ਪੰਜਾਬ ਦੇ ਜਿੰਨੇ ਵੀ ਬੱਚੇ, ਜਿੰਨੇ ਵੀ ਗਾਇਕ ਨੇ, ਹਮੇਸ਼ਾ ਗਾਣਿਆਂ 'ਚ ਯੂਨੀਵਰਸਿਟੀ ਨੂੰ ਯਾਦ ਕਰਦੇ ਨੇ। ਉਹ ਡਾਕਾ ਮਰਵਾਉਣ ਦਾ ਕੰਮ ਜਿਹੜਾ ਸਾਡੀਆਂ ਸਰਕਾਰਾਂ ਨੇ ਕੀਤਾ, ਮੈਂ ਨਹੀਂ ਕਹਿ ਰਿਹਾ ਕਿ ਇਕੱਲੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਿਛਲੀਆਂ ਜਿੰਨੀਆਂ ਵੀ ਸਰਕਾਰਾਂ ਨੇ ਉਹਨਾਂ ਨੇ ਆਪਣੀ ਸੈਨੇਟ ਦੇ ਵਿੱਚ ਇੰਨਾ ਕੁ ਜ਼ੋਰ ਨਹੀਂ ਰੱਖਿਆ। ਤੇ ਜਿੱਥੇ ਦੋ ਹੋਣਗੇ ਖੜਕਣਗੇ, ਤਾਂ ਇਹ ਭਾਂਡੇ ਖੜਕਣ ਤੋਂ ਰੋਕਣਾ ਕਿਹਨੇ? ਸਰਕਾਰਾਂ ਨੇ। ਨੂੰ ਲੈ ਕੇ ਸਟੂਡੈਂਟਸ ਦਾ ਜੋ ਪ੍ਰਦਰਸ਼ਨ ਰਿਹਾ ਜਾਂ ਉਹਨਾਂ ਦੀ ਤਰੀਕਾ ਰਿਹਾ, ਬਾਕਮਾਲ ਹੈ। ਨੂੰ ਸਲੂਟ ਕਰਨੇ ਆ ਔਰ ਇਹਦੇ ਹੀਰੋ ਹੁਣ ਸਰਕਾਰਾਂ ਦੇ ਬਿਆਨ ਪਤਾ ਕੀ ਆਉਣਗੇ, ਅਸੀਂ ਇਹ ਕਰਤਾ, ਹਾਂ ਬੀਜੇਪੀ ਵਾਲੇ ਕਹਿਣਗੇ ਅਸੀਂ ਤਾਂ ਪੰਜਾਬ ਦੇ ਨਾਲ ਆ ਜੀ, ਭਾਵਨਾਵਾਂ ਪੰਜਾਬ ਦੀਆਂ ਸਮਝੀਆਂ, ਅਸੀਂ ਉੱਥੇ ਜਾ ਕੇ ਰੱਖੀ, ਉਹਨਾਂ ਕਿਹਾ ਠੀਕ ਹੈ ਜੀ, ਅਸੀਂ ਤਾਂ ਪੰਜਾਬ ਦੇ ਨਾਲ ਆ। ਚੱਕਰ ਕੀ ਆ ਕਿ ਤੁਸੀਂ ਸਾਡੇ ਤੇ ਹਮਲਾ ਕੀਤਾ, ਸਾਡੇ ਲੋਕ ਉੱਤੋਂ ਪੈ ਗਏ।
ਪੰਜਾਬ ਯੂਨੀਵਰਸਿਟੀ ਪਟਿਆਲਾ ਨਾਲ ਜੁੜੇ ਸੈਨੇਟ ਵਿਵਾਦ ਤੇ ਸਭ ਤੋਂ ਵੱਡਾ ਅਪਡੇਟ ਲੈ ਕੇ ਆਏ ਹਾਂ। ਦੱਸ ਦਈਏ ਕਿ ਕੇਂਦਰ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਵਾਪਸ ਲੈ ਲਿਆ ਗਿਆ ਹੈ, ਰੱਦ ਕਰ ਦਿੱਤਾ ਗਿਆ ਹੈ ਤੇ ਇਹ ਵਿਵਾਦ ਹੁਣ ਖਤਮ ਹੋ ਗਿਆ ਹੈ। ਇਸ ਵਿਵਾਦ ਦੇ ਬਾਰੇ ਹੀ ਹੁਣ ਕੀ ਅਪਡੇਟ ਹੈ, ਪੂਰੀ ਜਾਣਕਾਰੀ ਲਵਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਕੀ ਰਿਹਾ ਇਹ ਵਿਵਾਦ, ਕਿਉਂ ਹੁਣ ਕੇਂਦਰ ਸਰਕਾਰ ਨੂੰ ਇਹ ਜੋ ਨੋਟੀਫਿਕੇਸ਼ਨ ਹੈ ਰੱਦ ਕਰਨਾ ਪਿਆ?
ਬਿਲਕੁਲ, ਅਗਰ ਸੁਖਜੀਤ ਗੱਲ ਕਰੀਏ ਤਾਂ ਪੰਜਾਬ ਯੂਨੀਵਰਸਿਟੀ ਜਿਹੜੀ ਹੈ, ਇੱਕ ਤਾਂ ਪੰਜਾਬ ਦੀ ਆਪਣੀ ਯੂਨੀਵਰਸਿਟੀ ਹੈ ਔਰ ਜਿਸ ਤਰੀਕੇ ਨਾਲ ਸਟੂਡੈਂਟਸ ਦਾ ਵਿਰੋਧ ਦੇਖਣ ਨੂੰ ਮਿਲਿਆ ਸੀ ਕਿ ਜਿਸ ਤਰੀਕੇ ਨਾਲ ਸਟੂਡੈਂਟਸ ਅੱਗੇ ਆਏ ਔਰ ਉਹਨਾਂ ਨੇ ਇਕੱਲਿਆਂ ਨੇ ਲੜਾਈ ਲੜੀ। ਤੁਸੀਂ ਦੇਖੋ, ਵੱਡੇ ਪ੍ਰਦਰਸ਼ਨ ਦੀ ਵੀ ਗੱਲ ਕੀਤੀ ਗਈ ਕਿ ਆਪਾਂ ਵੱਡੇ ਪ੍ਰਦਰਸ਼ਨ ਕਰਾਂਗੇ, ਪ੍ਰੋਟੈਸਟ ਕਰਾਂਗੇ, ਤਾਂ ਜੋ ਜੈਨਜ਼ੀ ਫੈਕਟਰ ਹੈ ਨਾ ਇਸ ਵੇਲੇ, ਉਹ ਇੱਕ ਤਰ੍ਹਾਂ ਦਾ ਇੱਥੇ ਜ਼ਰੂਰ ਨਜ਼ਰ ਆ ਰਿਹਾ ਸੀ। ਦੇਖੋ, ਸੈਨੇਟ ਤੇ ਕਬਜ਼ਾ ਕਰਨਾ ਇੱਕ ਬਹੁਤ ਵੱਡੀ ਗੱਲ ਸੀ। ਸੈਨੇਟ ਕੀ ਹੈ? ਸੈਨੇਟ ਯੂਨੀਵਰਸਿਟੀ ਦੀ ਮਾਂ ਹੁੰਦੀ ਹੈ, ਤਾਂ ਮਾਂ ਤੋਂ ਜਦੋਂ ਪੁੱਤ ਛਿਨ ਲਿਆ ਜਾਵੇ ਤਾਂ ਕਿਵੇਂ ਮਾਂ ਪੁੱਤ ਦੋਵੇਂ ਰਹਿਣਗੇ? ਸੈਨੇਟ ਦੇ ਵਿੱਚ ਸਾਰੀਆਂ ਚੀਜ਼ਾਂ ਤਿਆਰ ਹੁੰਦੀਆਂ। ਯੂਨੀਵਰਸਿਟੀ ਨੂੰ ਕਿਸ ਤਰ੍ਹਾਂ ਦੇ ਆਈਡੀਆਜ਼ ਚਾਹੀਦੇ ਨੇ, ਕਿੱਦਾਂ ਦਾ ਇਨਫਰਾਸਟ੍ਰਕਚਰ ਚਾਹੀਦਾ ਹੈ, ਕੀ ਕੁਝ ਯੂਨੀਵਰਸਿਟੀ 'ਚ ਹੋਣਾ ਚਾਹੀਦਾ ਹੈ, ਉਹ ਸਾਰੇ ਅਧਿਕਾਰ ਜਦੋਂ ਪੰਜਾਬ ਤੋਂ ਗੈਰ ਪੰਜਾਬੀ ਬੰਦੇ, ਬਾਹਰਲੇ ਸੂਬਿਆਂ ਦੇ ਬੰਦੇ, ਬਾਹਰਲੇ ਸ਼ਹਿਰਾਂ ਦੇ ਬੰਦੇ, ਔਰ ਖਾਸ ਕਰਕੇ ਜਿਸ ਵੇਲੇ ਕਿ ਪੰਜਾਬ ਇੱਕ ਬਹੁਤ ਵੱਡੀ ਪੀੜਾ 'ਚ ਹੈ ਤੇ ਉੱਥੇ ਭਾਜਪਾ ਜਾਂ ਕੇਂਦਰ ਸਰਕਾਰ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਆ ਕੇ ਕਬਜ਼ਾ ਕਰਨਗੇ, ਤਾਂ ਯਕੀਨਨ ਯੂਨੀਵਰਸਿਟੀ ਦੀਆਂ ਜਿਹੜੀਆਂ ਮੰਗਾਂ ਨੇ, ਲੋੜਾਂ ਨੇ ਜਾਂ ਉਹਦੀ ਜਿਹੜੀ ਆਕਸੀਜਨ ਹੈ ਨਾ, ਉਹ ਖਤਮ ਹੋਣੀ ਸੀ। ਤਾਂ ਸਟੂਡੈਂਟਸ ਨੂੰ ਵੀ ਪਤਾ ਸੀ ਕਿ ਸਾਡੇ ਭਵਿੱਖ ਨਾਲ ਇੱਕ ਬਹੁਤ ਵੱਡਾ ਖਿਲਵਾੜ ਹੋਣ ਜਾ ਰਿਹਾ। ਤਾਂ ਇਸ ਕਰਕੇ ਕੇਂਦਰ ਸਰਕਾਰ ਦੇ ਖਿਲਾਫ ਜਿਸ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆਈਆਂ, ਜਿਸ ਤਰ੍ਹਾਂ ਸਟੂਡੈਂਟਸ ਨੇ ਪ੍ਰੋਟੈਸਟ ਕੀਤਾ, ਠੀਕ ਹੈ, ਪੋਲੀਟੀਕਲੀ ਇੱਕ ਅਲੱਗ ਦਾਇਰਾ ਚੱਲਦਾ ਰਿਹਾ, ਪੋਲੀਟਿਕਸ ਨੇ, ਪੋਲੀਟੀਸ਼ੀਅਨ ਨੇ ਪੋਲੀਟਿਕਸ ਕਰਨੀ ਹੁੰਦੀ ਹੈ, ਲੇਕਿਨ ਸਟੂਡੈਂਟਸ ਦੇ ਅੰਦਰ ਜਿਹੜਾ ਗੁੱਸਾ ਸੀ ਨਾ, ਉਹ ਆਪਣੇ ਚਰਮ ਸੀਮਾ ਤੇ ਸੀ। ਹਾਲੇ ਕਿ ਅਸੀਂ ਕੁਝ ਦੇਰ ਪਹਿਲੇ ਲਦਾਖ 'ਚ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਇੱਕ ਮਾਮਲਾ ਹੋਇਆ ਸੀ। ਤਾਂ ਹੁਣ ਵੀ 10 ਨਵੰਬਰ ਦੀ ਜਿਹੜੀ ਡੇਟ ਸੀ ਨਾ, ਉਹ ਇੱਕ ਵੱਡਾ ਡੇਟ ਸੀ ਕਿ ਬਹੁਤ ਕੁਝ ਹੋਣ ਵਾਲਾ ਸੀ, ਪਰ ਗਲਤ ਸੀ ਜੋ ਵੀ ਕੀਤਾ ਜਾ ਰਿਹਾ ਸੀ। ਯੂਨੀਵਰਸਿਟੀ ਦੇ ਅੰਦਰ ਸੈਨੇਟ ਨੂੰ ਆਪਣੇ ਕਬਜ਼ੇ 'ਚ ਲੈਣਾ, ਤਾਂ ਇਹ ਇੱਕ ਗਲਤ ਭਾਵਨਾ ਸੀ ਜਿਹਦੇ ਤੇ ਕੀ ਕਾਰਵਾਈ ਹੋਣੀ ਸੀ, ਔਰ ਕੇਂਦਰ ਸਰਕਾਰ ਨੇ ਜੋ ਨੋਟੀਫਿਕੇਸ਼ਨ ਰੱਦ ਕੀਤੀ, ਠੀਕ ਕੀਤੀ ਹੈ ਜੀ।
ਸਰ, ਇਹ ਜਾਇਜ਼ ਸੀਗਾ ਕਿ ਕੇਂਦਰ ਸਰਕਾਰ ਨੇ ਪਹਿਲਾਂ ਜੋ ਨੋਟੀਫਿਕੇਸ਼ਨ ਜਾਰੀ ਕੀਤਾ ਸੀ?
ਦੇਖੋ, ਪੰਜਾਬੀਆਂ ਨੂੰ ਨਾ ਚਿੜਾਇਆ ਜਾ ਰਿਹਾ। ਤੁਸੀਂ ਦੇਖੋ, ਹਰ 2 ਮਹੀਨੇ ਬਾਅਦ ਇੱਕ ਨਵਾਂ ਵਿਵਾਦ, ਚਾਹੇ BBMB ਦਾ ਹੋਵੇ, ਪਾਣੀ ਦਾ ਹੋਵੇ, ਹੜ੍ਹਾਂ ਦਾ ਹੋਵੇ, ਹੁਣ ਯੂਨੀਵਰਸਿਟੀ ਦਾ ਹੋ ਗਿਆ, PU ਦਾ ਵਿਵਾਦ ਹੋ ਗਿਆ। ਦੇਖੋ, PU ਜਿਹੜੀ ਨਾ ਪੰਜਾਬ ਯੂਨੀਵਰਸਿਟੀ, ਉਹ ਕੱਲਾ ਇੱਕ ਸੈਨੇਟ ਦੇ ਨਾਲ ਨਹੀਂ ਜੁੜੀ ਹੋਈ। PU 'ਚ ਬਹੁਤ ਸਾਰੇ ਵੱਡੇ ਵਿਦਵਾਨ ਪੰਜਾਬ ਦੇ ਜਿਹੜੇ ਨੇ ਨਾ, ਉਹ ਇਸ ਸੈਨੇਟ 'ਚੋਂ ਨਿਕਲੇ। ਇਹ ਸਭ ਨੂੰ ਪਤਾ ਕਿ ਜਦੋਂ ਸੈਨੇਟ ਜਿਹੜੀ ਉਹ ਕੇਂਦਰ ਸਰਕਾਰ ਦੇ ਅਧੀਨ ਹੋ ਗਈ, ਤਾਂ ਉਸ ਤੋਂ ਬਾਅਦ ਸਾਰੇ ਫੈਸਲੇ ਉਹਨਾਂ ਦੇ ਲਿੱਤੇ ਜਾਂਦੇ ਆ। ਪੰਜਾਬ ਇੱਕ ਕਲਚਰਲ ਵੈਲਿਊ ਸਟੇਟ ਹੈ। ਇੱਥੇ ਅੱਜ ਵੀ ਇੱਕ ਸੱਭਿਅਤਾ, ਕਲਚਰ ਜਿਹਨੂੰ ਅਸੀਂ ਕਹਿੰਦੇ ਆ, ਉਸ ਦੀ ਇੱਕ ਵੈਲਿਊਏਸ਼ਨ ਹੈਗੀ ਹੈ। ਉਸ ਵੈਲਿਊਏਸ਼ਨ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਸਿੱਖਿਆ ਦੇ ਮਿਆਰ ਦੇ ਨਾਲ ਨਹੀਂ ਸੀ, ਠੀਕ ਹੈ, ਸਿੱਖਿਆ ਹੋਰ ਵਧੀਆ ਉਹਨਾਂ ਨੇ ਕਰ ਦੇਣੀ ਸੀ, ਚਾਰ ਇੰਟਰਨੈਟ ਦੀਆਂ ਫੈਸਿਲਿਟੀਆਂ, ਲੈਪਟਾਪ ਵੱਧ ਹੁੰਦੇ ਸੀ, ਕੋਰਸਿਸ ਆ ਜਾਣੇ ਸੀ, ਇਹ ਚੀਜ਼ਾਂ ਦੀ ਉਸ ਤਰ੍ਹਾਂ ਦਾ ਉਹ ਹਵਾਲਾ ਦੇ ਰਹੇ ਸੀ ਕਿ ਐਜੂਕੇਸ਼ਨ ਹੋਣੀ ਚਾਹੀਦੀ। ਪਰ ਕੇਂਦਰ ਸਰਕਾਰ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਪੰਜਾਬ ਦੇ ਲੋਕ ਬਹੁਤ, ਜਿਹਨੂੰ ਕਹਿੰਦੇ ਨਾ, ਦਿਲੋਂ ਪਿਆਰ ਕਰਨ ਵਾਲੇ ਲੋਕ ਨੇ, ਬੜੇ ਨਾ ਜਿਹਨੂੰ ਕਹਿੰਦੇ ਅਸੀਂ ਕਿ ਇੱਕ ਆਪਣੀ ਚੀਜ਼ ਨਾਲ ਬਹੁਤ ਪਿਆਰ ਕਰਦੇ ਨੇ। ਅੱਜ ਕੋਈ ਵੀ ਬੰਦਾ ਤੁਸੀਂ ਦੇਖੋ, ਪੰਜਾਬ ਦੇ ਜਿੰਨੇ ਵੀ ਬੱਚੇ, ਜਿੰਨੇ ਵੀ ਗਾਇਕ ਨੇ, ਹਮੇਸ਼ਾ ਗਾਣਿਆਂ 'ਚ ਯੂਨੀਵਰਸਿਟੀ ਨੂੰ ਯਾਦ ਕਰਦੇ। ਕਿਉਂ ਕਰਦੇ ਨੇ? ਕਿਉਂਕਿ ਉਹਨਾਂ ਦੀ ਇੱਕ ਭਾਵਨਾ ਜੁੜੀ ਹੁੰਦੀ ਹੈ। ਯੂਨੀਵਰਸਿਟੀ ਦੇ ਵਿੱਚ ਇੱਥੇ ਲੋਕ ਜਾ ਕੇ ਕਰਦੇ ਨੇ। ਤੇ ਜਦੋਂ ਸੈਨੇਟ ਦੀ ਗੱਲ ਆਈ ਨਾ, ਉਸ ਵੇਲੇ ਸਾਰੇ ਮੁੰਡੇ ਇਕੱਠੇ ਹੋ ਗਏ। ਪੋਲੀਟੀਸ਼ੀਅਨ ਠੀਕ ਆ, ਉਹਨਾਂ ਦੀ ਗੱਲ ਨਾ ਹੀ ਕੀਤੀ ਜਾਵੇ ਤੇ ਚੰਗੀ ਹੈ, ਕਿਉਂਕਿ ਉਹ ਕਹਿੰਦੇ ਇਹ ਹਾਈ ਕੋਰਟ ਜਾ ਰਹੇ ਆ। ਔਰ ਬੇਸਿਕਲੀ ਇਹ ਜਿਹੜੀ ਨਾਕਾਮੀਆਂ ਨੇ, ਇਹ ਸਰਕਾਰਾਂ ਦੀ ਨਾਕਾਮੀ ਹੈ, ਜਿਸ ਕਰਕੇ ਅੱਜ ਸੈਨੇਟ ਜਿਹੜੀ ਹੈ ਸਾਡੀ ਖਤਰੇ 'ਚ ਪਈ ਹੈ। ਸਰਕਾਰ ਨੂੰ ਇਸ ਤਰ੍ਹਾਂ ਦੇ ਕੰਮ ਪਹਿਲੇ ਹੀ ਆਪਣੀ ਤਿਆਰੀ, ਦੇਖੋ, ਤੁਹਾਡੇ ਘਰ ਦੇ ਬੂਹੇ ਕਮਜ਼ੋਰ ਹੋਣਗੇ ਤੇ ਕੋਈ ਵੀ ਤੁਹਾਡੇ ਘਰ ਆ ਕੇ ਡਾਕਾ ਮਾਰ ਸਕਦਾ। ਉਹ ਡਾਕਾ ਮਰਵਾਉਣ ਦਾ ਕੰਮ ਜਿਹੜਾ ਸਾਡੀਆਂ ਸਰਕਾਰਾਂ ਨੇ ਕੀਤਾ, ਮੈਂ ਨਹੀਂ ਕਹਿ ਰਿਹਾ ਕਿ ਇਕੱਲੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਿਛਲੀਆਂ ਜਿੰਨੀਆਂ ਵੀ ਸਰਕਾਰਾਂ ਨੇ, ਉਹਨਾਂ ਨੇ ਆਪਣੀ ਸੈਨੇਟ ਦੇ ਵਿੱਚ ਇੰਨਾ ਕੁ ਜ਼ੋਰ ਨਹੀਂ ਰੱਖਿਆ, ਸੈਨੇਟ 'ਚ ਇੰਨਾ ਪ੍ਰਭਾਵ ਨਹੀਂ ਰੱਖਿਆ ਕਿ ਜਿਸ ਕਰਕੇ ਅੱਜ ਇਸ ਤਰ੍ਹਾਂ ਦੇ ਹਮਲੇ ਤੁਹਾਡੇ ਤੇ ਹੋ ਗਏ।
ਜਿਸ ਤਰ੍ਹਾਂ ਸੈਨੇਟ ਸਿੰਡੀਕੇਟ ਦਾ ਆਪਸ 'ਚ ਹੀ ਪਹਿਲਾਂ ਵਿਵਾਦ ਚੱਲ ਰਿਹਾ ਸੀ, ਉਹਦਾ ਫਾਇਦਾ ਜਿਹੜਾ ਉਹ ਕੇਂਦਰ ਨੇ ਲਿਆ।
ਬਿਲਕੁਲ, ਮੈਂ ਤੁਹਾਨੂੰ ਕਿਹਾ ਨਾ, ਜਦੋਂ ਘਰ ਦੀਆਂ ਆਪਣੀਆਂ ਛੱਤਾਂ, ਬੂਹੇ, ਬਾਰੀਆਂ ਕਮਜ਼ੋਰ ਹੋਣ ਨਾ, ਤੇ ਫਿਰ ਬਾਹਰੋਂ ਅਟੈਕ ਹੋਣਾ ਹੀ ਹੁੰਦਾ। ਸੋ ਇਸ ਚੀਜ਼ ਨੂੰ ਪਹਿਲਾਂ ਸਮਝਣਾ ਜ਼ਰੂਰੀ ਸੀ ਕਿ ਅਗਰ ਕੋਈ, ਦੇਖੋ, ਭਾਂਡੇ ਜਿੱਥੇ ਦੋ ਹੋਣਗੇ ਖੜਕਣਗੇ, ਤਾਂ ਇਹ ਭਾਂਡੇ ਖੜਕਣ ਤੋਂ ਰੋਕਣਾ ਕਿਹਨੇ? ਸਰਕਾਰਾਂ ਨੇ। ਦੇਖੋ, ਸਟੂਡੈਂਟ ਦਾ ਕੰਮ ਪੜ੍ਹਨਾ ਹੁੰਦਾ, ਸਟੂਡੈਂਟਸ ਨੇ ਆਪਣੀ ਯੂਨੀਵਰਸਿਟੀ ਨੂੰ ਪਿਆਰ ਕਰਨਾ ਹੁੰਦਾ, ਪਰ ਉਸ ਤੋਂ ਬਾਅਦ ਜਿਹੜਾ ਇਸ ਤਰ੍ਹਾਂ ਦੇ ਕੰਮ ਕਰਨਾ, ਇਹ ਆਪਣੇ ਆਪ 'ਚ ਬੜੀ ਵੱਡੀ ਗੱਲ ਸੀ। ਤਾਂ ਫਿਲਹਾਲ ਕੇਂਦਰ ਸਰਕਾਰ ਝੁਕੀ ਕਿਉਂ ਹੈ? ਕਿਉਂਕਿ ਜਿਸ ਤਰੀਕੇ ਦੀ ਅੰਦੋਲਨ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਸੀ, ਤਾਂ ਇਹ ਆਪਣੇ ਆਪ 'ਚ ਇੱਕ ਸ਼ੋਅ ਕਰ ਰਹੀਆਂ ਸੀ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਬਹੁਤ ਔਖਾ ਹੋਏਗਾ, ਕਿਉਂਕਿ ਕਿਸਾਨੀ ਅੰਦੋਲਨ ਭਾਜਪਾ ਨੇ ਦੇਖਿਆ ਔਰ ਜਿਸ ਤਰੀਕੇ ਦੇ ਨਾਲ ਪਿਛਲੇ ਕੁਝ ਸਮੇਂ ਦੇ ਵਿੱਚ ਪੰਜਾਬ ਵੱਲੋਂ ਪ੍ਰੋਟੈਸਟ ਕੀਤੇ ਗਏ। ਔਰ ਇਸ ਵਾਰ ਕੀ ਸੀ, ਇਹ ਵੀ ਇੱਕ ਨਾਨ ਪੋਲੀਟੀਕਲ ਪ੍ਰੋਟੈਸਟ ਸੀਗਾ। ਅਗਰ ਸਟੂਡੈਂਟਸ ਅੱਗੇ ਆ ਰਹੇ ਸੀ ਨਾ, ਤਾਂ ਮੈਂ ਯਕੀਨਨ ਕਹਿੰਦਾ ਕਿ ਕਿਸੇ ਲੀਡਰ ਨੂੰ ਉਹਨਾਂ ਨੇ ਆਪਣੀ ਜਿਹੜੀ ਇਸ ਮੁਹਿੰਮ ਦੇ ਵਿੱਚ ਬਹਿਣ ਨਹੀਂ ਸੀ ਦੇਣਾ। ਸੋ ਸੈਨੇਟ ਨੂੰ ਲੈ ਕੇ ਸਟੂਡੈਂਟਸ ਦਾ ਜੋ ਪ੍ਰਦਰਸ਼ਨ ਰਿਹਾ ਜਾਂ ਉਹਨਾਂ ਦੀ ਤਰੀਕਾ ਰਿਹਾ, ਬਾਕਮਾਲ ਹੈ। ਅਸੀਂ ਉਹਨਾਂ ਨੂੰ ਸਲੂਟ ਕਰਨੇ ਆ। ਔਰ ਇਹਦੇ ਹੀਰੋ ਹੁਣ ਸਰਕਾਰਾਂ ਦੇ ਬਿਆਨ ਪਤਾ ਕੀ ਆਉਣਗੇ? ਅਸੀਂ ਇਹ ਕਰਤਾ, ਹਾਂ, ਬੀਜੇਪੀ ਵਾਲੇ ਕਹਿਣਗੇ ਅਸੀਂ ਤਾਂ ਪੰਜਾਬ ਦੇ ਨਾਲ ਆ ਜੀ, ਭਾਵਨਾਵਾਂ ਪੰਜਾਬ ਦੀਆਂ ਸਮਝੀਆਂ, ਅਸੀਂ ਉੱਥੇ ਜਾ ਕੇ ਰੱਖੀ। ਉਹਨਾਂ ਕਿਹਾ ਠੀਕ ਹੈ ਜੀ, ਅਸੀਂ ਤਾਂ ਪੰਜਾਬ ਦੇ ਨਾਲ ਆ। ਚੱਕਰ ਕੀ ਹੈ ਕਿ ਤੁਸੀਂ ਸਾਡੇ ਤੇ ਹਮਲਾ ਕੀਤਾ, ਸਾਡੇ ਲੋਕ ਉੱਤੋਂ ਪੈ ਗਏ। ਉਹ ਚੀਜ਼ ਹੋਈ ਹੈ ਸੈਨੇਟ ਮਾਮਲੇ ਦੇ ਵਿੱਚ ਨਾ, ਅਸੀਂ ਉੱਤੋਂ ਪੈ ਗਏ, ਉਹਨਾਂ ਨੇ ਪੂਰਾ ਕਰਾਰਾ ਜਵਾਬ ਦਿੱਤਾ ਕਿ ਹਾਂਜੀ ਆਓ ਦੱਸੋ ਕੀ ਕਹਿੰਦੇ ਹੋ। ਮਤਲਬ ਪੰਜਾਬੀ ਕੋਈ ਦੱਬਣ ਵਾਲੀ ਕੌਮ ਨਹੀਂ, ਜਿਨ੍ਹਾਂ ਨੂੰ ਦੱਬੋਗੇ ਨਾ ਓਨਾ ਵੱਧ ਬਾਹਰ ਆਉਣਗੇ। ਸੋ ਇਸ ਵਿੱਚ ਜਿਹੜੀ ਸਟੂਡੈਂਟ ਪਾਵਰ ਸੀ ਨਾ, ਇਸ ਵਾਰ ਦੇਖੋ, ਸਟੂਡੈਂਟ ਲੀਡਰਸ ਪੰਜਾਬ 'ਚ ਬਹੁਤ ਘੱਟ ਰਹੇ ਨੇ, ਉਹਦਾ ਰੀਜ਼ਨ ਕੀ ਹੈ? ਔਰ ਮੈਂ ਇੱਕ ਪਰਸਨਲੀ ਤੌਰ 'ਤੇ ਕਹਿੰਦਾ ਕਿ ਸਟੂਡੈਂਟ ਲੀਡਰਸ ਨੂੰ ਪੋਲੀਟਿਕਸ 'ਚ ਆਉਣਾ ਚਾਹੀਦਾ, ਕਿਉਂਕਿ ਉਹਨਾਂ ਨੇ ਕਾਫੀ ਕੁਝ ਵੇਖਿਆ ਹੁੰਦਾ। ਸੋ ਇਸ ਵਾਰ ਦੀ ਜਿਹੜੀ ਜਿੱਤ ਦਾ ਜਿਹੜਾ ਸ਼੍ਰੇਅ ਹੈ ਨਾ, ਉਹ ਸਟੂਡੈਂਟਸ ਨੂੰ ਜਾਂਦਾ। ਸਰਕਾਰ ਨੂੰ ਪਤਾ ਲੱਗ ਗਿਆ ਸੀ ਕਿ ਵੱਡਾ ਇੱਕ ਬੰਬਾਰਮੈਂਟ ਜਿਹੜੀ ਥੱਲੇ ਹੋਣ ਵਾਲੀ ਹੈ, ਵੱਡਾ ਇੱਕ ਮੁਹਿੰਮ ਸ਼ੁਰੂ ਹੋਣ ਵਾਲੀ ਹੈ ਤੇ ਇਹਦੇ ਨਾਲ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਪੈਰ ਜਿਹੜੇ ਪੰਜਾਬ 'ਚ ਤੇ ਬਿਲਕੁਲ ਉਖੜ ਜਾਣਗੇ। ਹੋ ਸਕਦਾ ਬਾਹਰਲੀ ਸਟੇਟਾਂ 'ਚ ਵੀ ਇਸਦਾ ਅਸਰ ਆਵੇ, ਕਿਉਂਕਿ ਦੇਸ਼ ਭਰ ਦੇ ਵਿੱਚ ਇੱਕ ਤਰ੍ਹਾਂ ਦਾ ਇਸ ਮੂਵਮੈਂਟ ਨੂੰ ਚਲਾਇਆ ਜਾ ਰਿਹਾ ਸੀ। ਜ਼ੈਨਜ਼ੀ ਫੈਕਟਰ ਵੀ ਸੀ ਤੇ ਜ਼ੈਨਜ਼ੀ ਫੈਕਟਰ ਜਿਹੜਾ ਉਹ ਚੱਲਿਆ, ਉਹਨਾਂ ਨੇ ਆਪਣਾ ਫਿਰ ਇੱਕ ਤਾਂ ਬਲ ਦਿਖਾਇਆ, ਤਾਂ ਉਸ ਨੂੰ ਲੈ ਕੇ ਜਿਹੜਾ ਹੈ ਕਿ ਪੰਜਾਬ ਦੇ ਵਿੱਚ ਇਹ ਨੋਟੀਫਿਕੇਸ਼ਨ ਹੋਇਆ। ਪਰ ਮੈਂ ਇਸ ਦਾ ਬਹੁਤ ਸਵਾਗਤ ਕਰਨਾ। ਮੈਂ BJP ਨੂੰ ਕਹਿੰਦਾ ਕਿ ਠੀਕ ਹੈ, ਤੁਸੀਂ ਚੰਗਾ ਕੀਤਾ, ਪਰ ਯਾਰ ਇਹੋ ਜਿਹੇ ਪੰਗੇ ਨਾ ਲਵੋ ਸਾਡੇ ਨਾਲ ਯਾਰ, ਪਲੀਜ਼ ਰਿਕੁਐਸਟ ਹੈ ਤੁਹਾਡੇ ਅੱਗੇ, ਇੱਦਾਂ ਪੰਗੇ ਨਾ ਲਵੋ, ਪੰਜਾਬੀ ਨਾਲ ਨਾ ਖੇਡੋ। ਇਹ ਕੌਮ ਨਹੀਂ ਜੇ ਹੈਗੀ ਜਿਹੜੀ ਬਖਸ਼ ਦੂਗੀ, ਇਹ ਕੌਮ ਉੱਤੋਂ ਪੈਣ ਵਾਲੀ ਕੌਮ ਜੇ, ਇਸ ਨੂੰ ਦਬਾਇਆ ਨਹੀਂ ਜਾ ਸਕਦਾ। ਸਿੱਧੀ ਗੱਲ ਹੈ, ਕੋਈ ਵੀ ਦੱਬਣ ਵਾਲਾ ਨਹੀਂ ਜੇ ਬੈਠਾ। ਮਤਲਬ ਇਹ ਕੌਮ ਨੂੰ ਤੁਸੀਂ ਮੰਨ ਕੇ ਚੱਲੋ ਕਿ ਦੇਸ਼ ਦੇ ਬਾਕੀ ਸੂਬਿਆਂ ਨਾਲੋਂ ਇੱਕ ਵੱਖਰਾ ਸੂਬਾ ਹੈ, ਉਹਦੀ ਸੋਚ ਵੱਖਰੀ ਹੈ, ਉਹਦਾ ਸਿਧਾਂਤ ਵੱਖਰਾ, ਉਹਦੀ ਵੇਸ਼ਭੂਸ਼ਾ ਵੱਖਰੀ, ਉਹਦਾ ਖਾਣ ਪਾਣ, ਰਹਿਣ ਸਹਿਣ, ਜੀਣਾ ਸਭ ਕੁਝ ਵੱਖਰਾ ਜੇ। ਤਾਂ ਇਸ ਤਰ੍ਹਾਂ ਦੇ ਪੰਗੇ ਨਾ ਲਵੋ ਔਰ ਪੰਜਾਬ ਨੂੰ ਸ਼ਾਂਤੀ ਨਾਲ ਜ਼ਿੰਦਗੀ ਜੀਣ ਦਿਓ। ਇਹ ਇੱਕ ਸੁਨੇਹਾ ਹੈ ਔਰ ਉਸ ਸੁਨੇਹੇ ਤੋਂ ਜਿਸ ਤਰੀਕੇ ਨਾਲ ਹੋਇਆ ਹੈ ਚੰਗੀ ਚੀਜ਼ ਹੈ, ਪਰ ਕਿਸੇ ਪੋਲੀਟੀਸ਼ਨ ਦੀ ਇਸ ਦੇ ਵਿੱਚ ਜਿੱਤ ਨਹੀਂ ਜੇ। ਸਾਰਿਆਂ ਨੂੰ ਮੈਂ ਕਹਿੰਦਾ ਤੁਹਾਡੀ ਸਾਰਿਆਂ ਦੀ ਹਾਰ ਹੋਈ ਜੇ, ਤੁਸੀਂ ਸਾਰੇ ਹਾਰੇ ਹੋ, ਕਿਉਂਕਿ ਤੁਹਾਡੀ ਗਲਤੀਆਂ ਕਰਕੇ ਅੱਜ ਸਾਨੂੰ ਇਹ ਦਿਨ ਦੇਖਣਾ ਪਿਆ, ਪੰਜਾਬ ਯੂਨੀਵਰਸਿਟੀ ਨੂੰ ਇਹ ਦਿਨ ਦੇਖਣਾ ਪਿਆ ਕਿ ਸੈਨੇਟ ਦੇ ਉੱਤੇ ਆ ਕੇ ਅਗਲੇ ਵਿੱਚ ਘਰ ਬਹਿ ਗਏ। ਦੇਖੋ, ਸੈਨੇਟ ਜਦੋਂ ਆਪਣੇ ਕੋਲ ਹੋ ਗਈ ਤਾਂ ਉਹ ਕੀ ਕਰਨਗੇ? ਉਹ ਜੋ ਚਾਹਣ। ਦੇਖੋ, ਸੈਨੇਟ ਦੇ ਵਿੱਚ ਮੈਂ ਜਿਸ ਤਰ੍ਹਾਂ ਪਹਿਲੇ ਵੀ ਦੱਸਿਆ ਕਿ ਇਹਦਾ ਤੱਕ ਕਿਸ ਕਿਸ ਤਰ੍ਹਾਂ ਦੇ ਕੋਰਸ ਚਾਹੀਦੇ, ਕਿਸ ਕਿਸ ਤਰ੍ਹਾਂ ਦੇ ਸਮਾਗਮ ਹੁੰਦੇ ਆ, ਕਿਸ ਕਿਸ ਚੀਜ਼ਾਂ ਚਾਹੀਦੀਆਂ, ਸਾਰੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ। ਤੇ ਜਦੋਂ ਤੁਹਾਡੇ ਘਰ ਦੇ ਦਿਲ ਦੇ ਵਿੱਚ ਹੀ ਆ ਕੇ ਬਹਿ ਗਏ ਤੇ ਸਰੀਰ ਦੇ ਪੱਲੇ ਕੀ ਰਹਿ ਗਿਆ? ਸੋ ਇਹ ਸਰਕਾਰਾਂ ਨੂੰ ਚਾਹੀਦਾ ਕਿ ਅਸੀਂ ਆਪਣੇ ਆਪ ਨੂੰ ਸਟਰੋਂਗ ਕਰੀਏ, ਅਸੀਂ ਆਪਣੀਆਂ ਜਿਹੜੀਆਂ ਮੁਸ਼ਕਲਾਤ ਨੇ ਯੂਨੀਵਰਸਿਟੀਜ਼ ਦੀਆਂ, ਚਾਹੇ ਸਿੰਡੀਕੇਟ ਨਾਲ ਹੈ ਦੇ ਨਾਲ ਹੈ, ਉਸ ਨੂੰ ਫਰਕ ਕਰੀਏ, ਖਤਮ ਕਰੀਏ ਔਰ ਚੰਗੇ ਤਰੀਕੇ ਨਾਲ ਰਹੀਏ, ਤਾਂ ਕਿ ਇਸ ਤਰ੍ਹਾਂ ਦੇ ਵਿਵਾਦ ਸਾਡੇ ਤੇ ਕੋਈ ਹਮਲਾ ਨਾ ਕਰ ਸਕੇ। ਸਿੱਧੀ ਗੱਲ ਹੈ ਜੀ। ਔਰ ਕਿ CM ਸਾਹਿਬ ਕਹਿ ਰਹੇ ਸੀ ਹਾਈ ਕੋਰਟ ਜਾਵਾਂਗੇ, ਇਹ ਉਹ, ਇਹ ਗੱਲਾਂ ਨਾ ਸਿਰਫ ਕਿਤਾਬਾਂ 'ਚ ਹੁੰਦੀਆਂ, ਲੇਕਿਨ ਜਿਸ ਤਰ੍ਹਾਂ ਸਟੂਡੈਂਟਸ ਵੱਲੋਂ ਸਿੱਧੇ ਤੌਰ ਦੇ ਉੱਤੇ ਆ ਕੇ ਸਿੱਧਾ ਖੜ੍ਹ ਕੇ ਜਵਾਬ ਦਿੱਤਾ ਗਿਆ, ਤੁਸੀਂ ਵੇਖੋ ਕਈ ਕੁੜੀਆਂ ਦੇ ਇਸ ਤਰ੍ਹਾਂ ਦੇ ਬਿਆਨ ਸਾਹਮਣੇ ਆਏ ਜਿਹੜਾ ਕਿ ਮਤਲਬ ਇੱਕ ਵਾਰ ਜੋਸ਼ ਜਗਾਉਂਦਾ ਸੀ ਕਿ ਨਹੀਂ ਯਾਰ, ਵਾਕਿਆ ਯਾਰ ਪੰਜਾਬੀ ਕੁਛ ਹੈ। ਸੋ ਬਚ ਕੇ ਰਵੋ ਔਰ ਇਸ ਤਰ੍ਹਾਂ ਦੀਆਂ ਹਰਕਤਾਂ ਨਾ ਕਰੋ, ਆਪਣੇ ਆਪ ਨੂੰ ਸਟਰੋਂਗ ਕਰੋ, ਤਾਂ ਇਸ ਤਰ੍ਹਾਂ ਦੇ ਪੰਗੇ ਨਾ ਲਵੋ ਪੰਜਾਬ ਨਾਲ, ਤਾਂ ਕਿ ਇਸ ਤਰ੍ਹਾਂ ਪੰਜਾਬ ਨੂੰ ਦੁਬਾਰਾ ਕਿਸੇ ਤਰ੍ਹਾਂ ਦੀ ਕੋਈ ਵੱਖਰੀ ਚੀਜ਼ ਦੇ ਨਾਲ ਰੋਲਿਆ ਜਾਵੇ। ਹੱਕਾਂ 'ਤੇ ਡਾਕਾ ਨਹੀਂ ਪੈਣ ਦਿਆਂਗੇ, ਹੱਕ ਲੈਣੇ ਆ, ਲੈ ਕੇ ਰੱਖਾਂਗੇ, ਪਰ ਪਿਆਰ ਨਾਲ ਲੈਂਦੇ ਹਾਂ, ਵਧੀਆ ਤਰੀਕੇ ਨਾਲ ਲੈਂਦੇ ਹਾਂ, ਭੜਕਾਉਣ ਦੀ ਲੋੜ ਨਹੀਂ, ਵਧੀਆ ਤਰੀਕੇ ਨਾਲ ਕੀਤਾ। ਦੇਖੋ, ਪ੍ਰੋਟੈਸਟ ਸਾਰਾ ਹੋਇਆ ਕਿੰਨਾ ਜੈਨੂਅਨ ਤਰੀਕੇ ਦੇ ਨਾਲ ਹੋਇਆ।
ਗਾਇਕਾਂ ਨੇ ਬਹੁਤ ਸਾਥ ਦਿੱਤਾ, ਬੱਬੂ ਮਾਨ ਅੱਗੇ ਆਏ ਨੇ, ਅਦਾਕਾਰ ਅਮਿਤੋਜ ਮਾਨ, ਉਹਨਾਂ ਨੇ ਵੀ ਪੂਰਾ ਵਿਦਿਆਰਥੀਆਂ ਦਾ ਸਾਥ ਦਿੱਤਾ।
ਮੈਡਮ, ਜਿਹੜਾ ਜਿੱਥੇ ਪੜ੍ਹਿਆ ਹੋਏਗਾ ਉਹਨੂੰ ਉਹਦੇ ਨਾਲ ਪਿਆਰ ਹੁੰਦਾ।
ਹਾਂ।
ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਤੁਹਾਨੂੰ ਕੀ ਪੁੱਛਿਆ ਜਾਂਦਾ? ਤੁਹਾਡੀ ਸਕੂਲਿੰਗ ਕਿੱਥੋਂ ਪੁੱਛਿਆ ਜਾਂਦਾ, ਤੁਹਾਡੀ ਐਜੂਕੇਸ਼ਨ ਕਿੱਥੋਂ ਆ ਪੁੱਛਿਆ ਜਾਂਦਾ ਨਾ। ਬੰਦਾ ਜ਼ਿੰਦਗੀ ਦੇ ਐਂਡਲੇ ਮੋੜ ਤੇ ਵੀ ਹੁੰਦਾ ਨਾ, ਬੰਦੇ ਨੂੰ ਸਭ ਤੋਂ ਜ਼ਿਆਦਾ ਯਾਦ ਆਉਂਦੀ ਆਪਣੀ ਐਜੂਕੇਸ਼ਨ, ਚਾਹੇ ਪੜ੍ਹੇ ਯੂਨੀਵਰਸਿਟੀ ਦੀ, ਚਾਹੇ ਉਹ ਪੜ੍ਹਿਆ ਹੋਵੇ ਨਾ ਪੜ੍ਹਿਆ ਹੋਵੇ, ਮਸਤੀ ਕੀਤੀ ਹੋਵੇ, ਫੇਲ ਵੀ ਹੋਇਆ ਹੋਵੇ ਨਾ, ਉਹ ਕਹੇਗਾ ਮੈਂ ਸਕੂਲੋਂ ਫੇਲ ਹੋਇਆ, ਠੀਕ ਹੈ।
ਖਾਸ ਕਰ ਯੂਨੀਵਰਸਿਟੀ ਯਾਦ। ਹੂੰ ਹੂੰ
ਮਤਲਬ ਸੋ ਉਹ ਸਿੱਖਿਆ ਨਾਲੇ ਪੰਜਾਬ ਦੇ ਲੋਕ ਜਜ਼ਬਾਤੀ ਲੋਕ ਨੇ ਯਾਰ, ਤੁਸੀਂ ਉਹਨਾਂ ਜਜ਼ਬਾਤ ਨਾਲ ਖੇਡ ਗਏ।
ਹੂੰ
ਸੋ ਉਹ ਜਜ਼ਬਾਤ ਨਾਲ ਖੇਡਣਾ ਮਹਿੰਗਾ ਪਿਆ ਔਰ ਭਾਜਪਾ ਨੂੰ, ਕੇਂਦਰ ਨੂੰ ਪਤਾ ਲੱਗ ਗਿਆ ਤੇ ਹੱਕਾਂ ਤੇ ਡਾਕਾ ਨਹੀਂ ਸੀ ਵੱਜਣਾ। ਤਾਂ ਉਸ ਦੇ ਵਿੱਚ ਸਲੂਟ ਆ ਸਟੂਡੈਂਟਸ ਨੂੰ, ਸਿਰਫ ਸਟੂਡੈਂਟ ਨੂੰ ਮੈਂ ਕਹਿ ਰਿਹਾ, ਤੇ ਪੋਲੀਟੀਸ਼ੀਅਨਾਂ ਵਾਸਤੇ ਤੇ ਮੈਂ ਕਹਿੰਦਾ ਲਾਹਨਤ ਦੀ ਗੱਲ ਹੀ ਹੈ, ਪਰ ਸਟੂਡੈਂਟਸ ਨੂੰ ਸਲਾਮ ਹੈ ਜਿਨ੍ਹਾਂ ਨੇ ਵਧੀਆ ਤਰੀਕੇ ਨਾਲ ਕੀਤਾ ਔਰ ਅੱਜ ਯੂਨੀਵਰਸਿਟੀ ਪੰਜਾਬ ਦੇ ਫੇਰ ਪੰਜਾਬ ਦੇ ਕੋਲ ਰਹਿ ਗਈ ਹੈ ਤੇ ਇਸ ਤਰ੍ਹਾਂ ਦੇ ਕੰਮ ਨਹੀਂ ਹੋਣੇ ਚਾਹੀਦੇ ਜੀ।
ਹੂੰ ਹੂੰ। ਅੱਗੇ ਤੋਂ ਅਗਰ ਕੇਂਦਰ ਸਰਕਾਰ ਨੇ ਕੋਈ ਨੋਟੀਫਿਕੇਸ਼ਨ ਜਾਰੀ ਕਰਨਾ ਤਾਂ ਹੁਣ ਸੋਚ ਸਮਝ ਕੇ ਕਰੇਗੀ, ਕਿਉਂਕਿ ਉਹਨਾਂ ਨੂੰ ਪਤਾ ਕਿ ਪੰਜਾਬ ਦੇ ਜਿਹੜੇ ਸਟੂਡੈਂਟਸ ਨੇ ਉਹ ਪੂਰੀ ਤਰ੍ਹਾਂ ਵਾਕਿਫ ਨੇ, ਆਪਣੇ ਹੱਕਾਂ ਦੇ ਲਈ ਪੂਰੀ ਤਰ੍ਹਾਂ ਜਾਗਰੂਕ ਨੇ।
ਵੇਖੋ, ਉਹ ਅਟੈਕ ਕਰਦੇ ਰਹਿਣਗੇ, ਤੁਸੀਂ ਚੰਗੇ ਬਣੋ, ਸਾਡੀਆਂ ਸਰਕਾਰਾਂ ਚੰਗੀਆਂ ਬਣਨ, ਇਸ ਤਰ੍ਹਾਂ ਦੇ ਪੰਗਿਆਂ ਤੋਂ ਨਾ ਮਤਲਬ ਆਪਣੇ ਆਪ ਨੂੰ ਮਜ਼ਬੂਤ ਰੱਖਣ।
ਹੂੰ
ਅੱਜ ਇਜ਼ਰਾਈਲ ਹੈ ਕੰਟਰੀ, ਬੜੀ ਵੱਡੀ ਕੰਟਰੀ ਹੈ, ਉਹ ਤੁਸੀਂ ਵੇਖੋ ਕਿ ਉਹਦੇ ਲਾਗੇ ਛਾਗੇ ਉਹਨੂੰ ਕੋਈ ਕੁਝ ਨਹੀਂ ਕਹਿੰਦਾ, ਉਹ ਸਟਰੋਂਗ ਹੈ।
ਹੂੰ ਹੂੰ
ਸੋ ਇਸ ਤਰ੍ਹਾਂ ਸਾਨੂੰ ਵੀ ਸਟਰੋਂਗ ਬਣਨਾ ਪਏਗਾ ਤਾਂ ਕਿ ਸਾਡੇ ਹੱਕਾਂ 'ਤੇ ਡਾਕਾ ਨਾ ਮਾਰਿਆ ਜਾ ਸਕੇ।
ਹੂੰ। Thank you so much sir ਗੱਲਬਾਤ ਕਰਨ ਲਈ। ਸੋ ਬਿਲਕੁਲ ਪੰਜਾਬ ਯੂਨੀਵਰਸਿਟੀ ਪਟਿਆਲਾ, ਜੋ ਕਿ ਪਿਛਲੇ ਕੁਝ ਦਿਨਾਂ ਤੋਂ ਕਾਫੀ ਚਰਚਾ ਦੇ ਵਿੱਚ ਸੀ ਸੈਨੇਟ ਵਿਵਾਦ ਨੂੰ ਲੈ ਕੇ, ਲੇਕਿਨ ਇਹ ਵਿਵਾਦ ਹੁਣ ਖਤਮ ਹੋ ਚੁੱਕਿਆ ਹੈ ਔਰ ਜਿੱਤ ਜਿਹੜੀ ਹੈ ਉਹ ਵਿਦਿਆਰਥੀਆਂ ਦੀ ਹੋਈ ਹੈ, ਕਿਉਂਕਿ ਵਿਦਿਆਰਥੀਆਂ ਨੇ ਜਿਸ ਤਰ੍ਹਾਂ ਪ੍ਰੋਟੈਸਟ ਕੀਤਾ ਹੈ ਆਪਣੇ ਹੱਕਾਂ ਦੇ ਲਈ, ਆਪਣੀਆਂ ਮੰਗਾਂ ਦੇ ਲਈ, ਜਿਸ ਤਰ੍ਹਾਂ ਅੱਗੇ ਆਏ ਨੇ, ਕੇਂਦਰ ਸਰਕਾਰ ਨੂੰ ਵੀ ਉੱਥੇ ਝੁਕਣਾ ਪਿਆ ਹੈ, ਜਿਸ ਕਾਰਨ ਇਹ ਵਿਵਾਦ ਖਤਮ ਹੋ ਚੁੱਕਿਆ। ਤਾਂ ਇਸ ਰਾਏ ਦੇ ਵਿੱਚ, ਇਸ ਜੋ ਪੂਰਾ ਮਾਮਲਾ ਸੀਗਾ, ਇਸ ਦੇ ਵਿੱਚ ਤੁਹਾਡਾ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।